ਕਿ ਰੂਹ ਨਹੀਂ ਖੁਸ਼ ਹੋਈ ਮੁੱਦਤਾਂ ਹੋਈਆਂ ਨੇ, ਦਿਲ ਦੇ ਨੱਕੇ ਚੋਂ ਪੀੜਾਂ ਪਰੋਈਆਂ ਨੇ। ਅੰਦਾਜ਼ੇ ਲਾਉਂਦੇ ਨੇ ਲੋਕ ਤਾਂ ਹੱਸਣਾ ਪੈਂਦਾ ਯਾਰ, ਤੈਨੂੰ ਤਾਂ ਪਤਾ ਮੇਰਾ ਹਾਲ। ਹਾਂਜੀ ਠੀਕ ਆ, ਸਾਰਿਆਂ ਨੂੰ ਦੱਸਣਾ ਪੈਂਦਾ ਯਾਰ। ਬਹੁਤ ਕੁਝ ਸਿਖਾਉਂਦੀਆਂ ਜਦ ਸੂਰਜ ਦੀਆਂ ਕਿਰਨਾਂ ਡੁੱਬਦੀਆਂ ਨੇ, ਮੇਰਾ ਅੱਧੀ ਰਾਤ ਤੱਕ ਬਾਹਰ ਰਹਿਣਾ ਤੇ ਤੇਰਾ ਮੇਰੀ ਫਿਕਰ ਕਰਨਾ। ਹੁਣ ਉਹ ਗੱਲਾਂ ਚੁੱਭਦੀਆਂ ਨੇ ਕਿ ਯਾਰ ਤੂੰ ਇਕੱਲੀ ਨਹੀਂ ਗਈ, ਮੇਰੇ ਚਾਅ ਵੀ ਤੇਰੇ ਸੰਗ ਉੱਡੇ ਨੇ। ਹੁਣ ਕਿਹਨੂੰ ਮਿਲਣ ਦੀ ਤਾਂਘ ਰਹਿੰਦੀ, ਕਿਹਦੀਆਂ ਫਿਕਰਾਂ 'ਚ ਰੰਗ ਉੱਡੇ ਨੇ। ਕਿ ਖੜ੍ਹ ਜਾਏਂਗੀ ਉਹਦੇ ਨਾਲ, ਕਿਤੇ ਲਾਰਿਆਂ 'ਚ ਚਾਰ ਨਾ ਦੇਈਂ ਯਾਰ। ਨਾਲੇ ਬਾਪੂ ਨੂੰ ਪੁੱਛ ਲਈ ਵੀ ਇਸ ਵਾਰ ਮੰਨ ਜੂਗਾ, ਕਿਤੇ ਮਾਂ ਦਾ ਪੁੱਤ ਮਾਰ ਨਾ ਦੇਈਂ ਯਾਰ।
ਜਿੱਤਦੇ ਜਿੱਤਦੇ ਉਹਨੂੰ ਬਹਿ ਗਏ ਸਭ ਕੁਝ ਹਰ ਕੇ। ਓ।